ਤੁਸੀਂ ਦੇਖ ਰਹੇ ਹੋ ਪੁਲਾਂਘ। bikram singh majithia ਦੇ ਮਾਮਲੇ ਦੇ ਵਿੱਚ ਆਖਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪ੍ਰੈਸ ਕਾਨਫਰੰਸ ਕਰਨ ਆ ਹੀ ਗਏ ਤੇ ਉਹਨਾਂ ਨੇ ਆਪਣੇ ਵੱਲੋਂ ਡਿਫੈਂਡ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ bikram singh majithia ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਨੂੰ ਫਸਾਇਆ ਜਾ ਰਿਹਾ ਤੇ ਕਿਵੇਂ ਭਗਵੰਤ ਮਾਨ ਤੇ ਕੇਜਰੀਵਾਲ ਤੇ ਉਹਨਾਂ ਨੇ ਨਿਸ਼ਾਨੇ ਸਾਧੇ। ਇਸੇ ਤਰ੍ਹਾਂ ਉਹਨਾਂ ਨੇ ਇੱਕ ਮੀਟਿੰਗ ਵੀ ਕੋਰ ਕਮੇਟੀ ਦੇ ਜਿਹੜੀ ਨਵੀਂ ਕੋਰ ਕਮੇਟੀ ਬਣਾਈ ਹੈ ਤੇ 30 ਤਾਰੀਖ ਨੂੰ ਇੱਕ ਮੀਟਿੰਗ ਕਾਲ ਕੀਤੀ ਹੈ, ਜਿਹਦੇ ਸ਼ਾਇਦ ਡਿਸਕਸ ਕਰਕੇ ਜਿਹੜੇ ਕਰੰਟ ਪੋਲਿਟਿਕਸ ਚੱਲ ਰਹੀ ਹੈ, ਜਿਹੋ ਜਿਹਾ ਮਾਹੌਲ ਚੱਲ ਰਿਹਾ ਹੈ ਤੇ ਕੁਝ ਸਟ੍ਰੈਟਜੀ, ਕੋਈ ਰਣਨੀਤੀ ਅਗਲੀ ਜਿਹੜੀ ਉਹ ਬਣਾਈ ਜਾਏਗੀ, ਜਿਸ ਨਾਲ ਇਹਦੀ ਡਿਟੇਲ ਕੀ ਹੈ ਤੇ ਇਹਦੇ ਨਾਲ ਆਪਾਂ ਸਾਂਝ ਪਾਉਂਦੇ ਹਾਂ। ਇਹਦੇ ਤੋਂ ਇਲਾਵਾ ਪੰਥਕ ਮਾਮਲਿਆਂ ਦੇ ਵਿੱਚ ਵੀ ਫਿਰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ, ਤਖਤ ਪਟਨਾ ਸਾਹਿਬ ਦੇ ਨੇ, ਤੇ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਚਿੱਠੀ ਲਿਖ ਕੇ ਐਸਜੀਪੀਸੀ ਪ੍ਰਧਾਨ ਨੂੰ ਹਦਾਇਤ ਕੀਤੀ ਹੈ, ਉਹ ਹੁਕਮਨਾਮਾ ਲਾਗੂ ਕਰਾਉਣ ਦੇ ਵਾਸਤੇ ਆਪਣਾ ਜਿਹੜਾ 21 ਮਈ ਨੂੰ ਜਾਰੀ ਕੀਤਾ ਗਿਆ ਹੁਕਮਨਾਮਾ ਸੀ, ਉਹਦੀ ਵੀ ਡਿਟੇਲ ਆਪਾਂ ਸਾਂਝੀ ਕਰਦੇ ਹਾਂ ਕਿ ਕੀ ਹੋ ਰਿਹਾ ਹੈ। ਔਰ ਇਮਾਨਦਾਰ ਸਰਕਾਰ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਝਟਕਾ ਜਿਹੜਾ ਵੱਜਿਆ, ਉਹ ਵਿਜੀਲੈਂਸ ਨੇ ਹੀ ਜਿਹੜੇ ਫੜੇ ਗਏ, ਜਿਹੜੇ ਚੀਫ ਮਿਨਿਸਟਰ ਨੇ ਆਪ ਫੜਾਏ ਵਿਜੇ ਸਿੰਗਲਾ ਸੀਗੇ, ਉਹਨਾਂ ਨੂੰ ਕਲੀਨ ਚਿੱਟ ਜਿਹੜੀ ਅਦਾਲਤ ਦੇ ਵਿੱਚ ਦੇਤੀ। ਹਾਲਾਂਕਿ ਅਦਾਲਤ ਦੇ ਵਿੱਚ ਜੁਲਾਈ ਦੇ ਵਿੱਚ ਇੱਕ ਵਾਰ ਸਟੇਟ ਦੇ ਤਰਫ ਦੇ ਉੱਤੋਂ ਉਹਦੇ ਚ ਚਰਚਾ ਹੋਣੀ ਹੈ, ਬਹਿਸ ਹੈ, ਪਰ ਕਲੀਨ ਚਿੱਟ ਜਦੋਂ ਚਲੀ ਗਈ ਹੈ ਤਾਂ ਕਿਹੋ ਜਿਹੀ ਚਰਚਾ ਹੋਏਗੀ, ਕੌਣ ਆਰਗੂਮੈਂਟ ਕਰੇਗਾ, ਉਹ ਅਲੱਗ ਗੱਲ ਹੈ। ਇਹਦਾ ਕੀ ਇੰਪੈਕਟ ਪੈਣਾ, ਕੀ ਅਸਰ ਪੈਂਦਾ ਹੈ ਚੀਫ ਮਿਨਿਸਟਰ ਤੇ, ਗਵਰਨਮੈਂਟ ਤੇ ਜਾਂ ਬਾਕੀ ਦੀਆਂ ਚੀਜ਼ਾਂ ਗੱਲਾਂ ਤੇ, ਜਿਹੜੀ ਇਹਦੇ ਤੇ ਵੀ ਗੱਲ ਕਰਦੇ ਹਾਂ। ਔਰ ਚੀਫ ਖਾਲਸਾ ਦੀਵਾਨ ਬਹੁਤ ਵੱਡੀ ਪੁਰਾਣੀ ਸੰਸਥਾ ਹੈ, ਐਸਜੀਪੀਸੀ ਨਾਲੋਂ ਵੀ ਪੁਰਾਣੀ ਸੰਸਥਾ ਹੈ, ਜਿਹਦਾ ਵਿੱਦਿਅਕ ਖੇਤਰ ਦੇ ਵਿੱਚ ਕਾਫੀ ਮਹੱਤਵਪੂਰਨ ਕੰਮ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਕਰਕੇ ਉਹ ਲਾਈਮਲਾਈਟ 'ਚ ਆਈ ਸੀ ਕਿ ਜਥੇਦਾਰ ਅਕਾਲ ਤਖਤ ਨੇ 9 ਅੰਮ੍ਰਿਤਧਾਰੀ ਬੰਦਿਆਂ ਨੂੰ ਜਿਹੜੇ ਉਹਨਾਂ ਦੇ ਅਹੁਦੇਦਾਰੀਆਂ 'ਚ ਲੈ ਕੇ ਉਹਨਾਂ ਨੂੰ ਜਿਹੜਾ ਬੁਲਾਇਆ ਗਿਆ ਤੇ ਸੰਮਣ ਕੀਤਾ ਗਿਆ, ਕਿਉਂ ਲੈ ਗਏ ਨੇ, ਕਿਉਂਕਿ ਜਦੋਂ ਸੰਵਿਧਾਨ ਦੇ ਵਿੱਚ ਅੰਮ੍ਰਿਤਧਾਰੀ ਨੇ। ਪਰ ਹੁਣ ਇੱਕ ਨਵੀਂ ਗੱਲ ਹੋਰ ਸਾਹਮਣੇ ਆ ਗਈ ਹੈ, ਉਹ ਇਹ ਹੈ ਕਿ ਬਹੁਤ ਵੱਡੀ, ਮਤਲਬ 65 ਮੈਂਬਰ ਜਿਹੜੇ ਨੇ ਉਹ ਕੱਢ ਦਿੱਤੇ ਗਏ ਨੇ 500 ਮੈਂਬਰਾਂ ਚੋਂ, ਜਿਹਦੇ ਚੋਂ bikram singh majithia ਦੇ ਫਾਦਰ ਸਤਿਆਜੀਤ ਸਿੰਘ ਵੀ ਸ਼ਾਮਲ ਨੇ। ਇਹ ਕਾਰਨ ਕੀ ਹੈ, ਇਹਦੇ ਪਿੱਛੇ ਦੀ ਦਲੀਲ ਕੀ ਹੈ, ਇਹ ਵੀ ਆਪਾਂ ਗੱਲਬਾਤ ਕਰਾਂਗੇ, ਸਾਂਝੀ ਕਰਾਂਗੇ। ਤੇ ਇਸੇ ਤਰੀਕੇ ਦੇ ਨਾਲ ਰਾਅ ਦੇ ਵਿੱਚ ਪਹਿਲਾਂ ਵੀ ਪੰਜਾਬ ਕੇਡਰ ਦੇ ਅਫਸਰ ਰਹੇ ਨੇ ਤੇ ਹੁਣ ਫੇਰ 1 ਜੁਲਾਈ ਦੇ ਉੱਤੋਂ ਪਰਾਗ ਜੈਨ 1999 ਬੈਚ ਦੇ ਜਿਹੜੇ ਆਈਪੀਐਸ ਅਫਸਰ ਨੇ, ਜਿਹੜੇ ਚੰਡੀਗੜ੍ਹ 'ਚ ਵੀ ਐਸਐਸਪੀ ਵੀ ਰਹੇ ਨੇ ਤੇ ਬਹੁਤ ਦੇਰ ਰਾਅ ਦੇ ਵਿੱਚ ਵੀ ਹੁਣ ਹੋ ਗਈ ਆ ਉਸ ਸਾਰੇ ਮਾਮਲੇ 'ਚ, ਉਹ ਕਹਿੰਦੇ ਨੇ ਰਾਅ ਚੀਫ ਦਾ ਚਾਰਜ ਸੰਭਾਲਣ ਜਾ ਰਹੇ।
ਮਾਮਲਾ ਸਭ ਤੋਂ ਪਹਿਲਾਂ ਇਸ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਦਾਅਵਾ ਕੀਤਾ, ਉਹ ਸਾਰੀਆਂ ਦਲੀਲਾਂ ਤਾਂ ਦਿੱਤੀਆਂ ਹੀ ਨੇ, ਤੇ ਇਹਦੇ ਨਾਲ ਦੀ ਨਾਲ ਈਵਨ ਇਹ ਦਾਅਵਾ ਕੀਤਾ ਕਿ ਜੀ ਇਹ ਜਿਹੜੇ ਇੱਕ ਕੇਵਲ ਤੇ ਕੇਵਲ ਪੋਲੀਟੀਕਲ ਐਂਗਲ ਤੋਂ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕੱਲ ਸਾਬਕਾ ਡੀਜੀਪੀ ਚੱਟੋਪਾਧਿਆ ਆਏ ਸੀਗੇ ਤੇ ਅੱਜ ਈਡੀ ਦੇ ਜਿਹੜੇ ਸਾਬਕਾ ਜਿਹੜੇ ਡਿਪਟੀ ਡਾਇਰੈਕਟਰ ਨੇ, ਜਿਹੜੇ ਇਸ ਮਾਮਲੇ ਨੂੰ ਡੀਲ ਕਰ ਰਹੇ ਸੀ, niranjan singh, ਉਹ ਵੀ ਉਸ ਵਿਜੀਲੈਂਸ ਨੂੰ ਮਿਲੇ ਜਿਹੜੀ ਵਿਜੀਲੈਂਸ ਦੇ ਕੇਸ ਨੂੰ ਡੀਲ ਕਰ ਰਹੀ ਹੈ। ਉਹ ਕਹਿੰਦੇ ਉਹ ਵੀ ਕੋਈ ਬਿਆਨ ਦਰਜ ਕਰਾ ਕੇ ਗਏ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਜੋ ਇਨਵੈਸਟੀਗੇਸ਼ਨ ਕੀਤੀ ਸੀ ਉਹਦੇ ਚ ਕੀ ਹੈ। ਹੁਣ ਇਹ ਜਿਹੜਾ ਜਵਾਬ ਹੈ ਉਹ ਇਹ ਕਹਿ ਰਹੇ ਵੀ ਜੇ ਸਾਰਾ ਕੁਝ ਰਿਕਾਰਡ ਤੇ ਆਲਰੇਡੀ ਹੈ ਤੇ ਡੀਜੀਪੀ ਚੱਟੋਪਾਧਿਆ ਦੇ ਸਮੇਂ ਚਲਾਨ ਕਿਉਂ ਪੇਸ਼ ਨਹੀਂ ਹੋਇਆ ਜਦੋਂ ਡੀਜੀਪੀ ਸੀਗੇ? ਈਡੀ ਨੇ ਜੋ ਕਰਨਾ ਸੀ ਕਰ ਦਿੱਤਾ, ਤਾਂ ਉਹਦੇ ਚ ਅਗਲਾ ਬਿਕਰਮ ਮਜੀਠੀਆ ਨੂੰ ਹੋਰ ਕੀ ਕਰਨਾ ਇਹਨੇ? ਤਾਂ ਕੀ ਇਹ ਇਹਦਾ ਮਤਲਬ ਖਬਰ ਬਣਾਉਣ ਦਾ ਹੀ ਡੇਲੀ ਦਾ ਇੱਕ ਤਰੀਕਾ ਹੈ ਕਿ ਉਹ ਦੁਬਾਰਾ ਦੁਬਾਰਾ ਆ ਕੇ ਦੱਸਣਗੇ? ਜੇ ਉਹ ਸਾਰਾ ਕੁਝ ਤਾਂ ਰਿਕਾਰਡ ਤੇ ਹੀ ਹੋਣਾ ਜਿਹੜਾ ਦੋਨੇ ਵੱਡੇ ਅਫਸਰਾਂ ਨੇ ਦੱਸਣਾ ਹੈ। ਬਿਲਕੁਲ ਈਡੀ ਦੇ niranjan singh ਨੇ ਕਿਹਾ ਵੀ ਹੈ ਪੱਤਰਕਾਰਾਂ ਸਾਹਮਣੇ ਆ ਕੇ ਕਿ ਜੀ ਜੋ ਕੁਝ ਰਿਕਾਰਡ ਤੇ ਹੈ, 17 ਬੰਦਿਆਂ ਨੂੰ ਭੋਲੇ ਸਮੇਤ ਜਿਹੜੀ ਹੈ ਸਜ਼ਾ ਵੀ ਹੋ ਚੁੱਕੀ ਹੈ ਤੇ ਬਾਕੀ ਦੇ ਕੇਸ ਮੇਰੇ ਤੋਂ ਲੈ ਲਏ। 2013 ਤੋਂ 17 ਤੱਕ ਕਹਿੰਦੇ ਮੈਂ ਇਨਵੈਸਟੀਗੇਸ਼ਨ ਕੀਤੀ ਹੈ, ਉਦੋਂ ਬਾਅਦ ਫਿਰ ਬਾਕੀ ਦੇ ਬਦਲੀ ਕਰ ਦਿੱਤੀ ਗਈ ਮੇਰੀ ਇਹਨਾਂ ਕੇਸਾਂ ਦੇ ਵਿੱਚੋਂ। ਤੇ ਬਿਕਰਮ ਮਜੀਠੀਆ ਦਾ ਨਾਂ ਭੋਲੇ ਨੇ ਵੀ ਲਿਆ ਤੇ ਬਿੱਟੂ ਔਲਖ ਨੇ ਵੀ ਲਿਆ ਤੇ ਅੱਗੇ ਮਾਮਲਾ ਉਹੀ ਚੱਲਦਾ ਸੀ। ਉਹਨਾਂ ਨੇ ਇਸ ਲੈਵਲ ਦੀ ਪੱਤਰਕਾਰਾਂ ਨਾਲ ਆ ਕੇ ਗੱਲ ਕੀਤੀ। ਪਰ ਸੁਖਬੀਰ ਸਿੰਘ ਬਾਦਲ ਦਾ ਇਹ ਦਾਅਵਾ ਹੈ ਕਿ 2005 ਤੋਂ ਲੈ ਕੇ 2007 ਤੋਂ ਖਾਸ ਤੌਰ ਤੇ, ਕਿਉਂਕਿ ਬਿਕਰਮ ਮਜੀਠੀਆ 2005 ਚ ਕਹਿੰਦੇ ਪੋਲਿਟਿਕਸ ਚ ਵੀ ਨਹੀਂ ਸੀ, 2007 ਚ ਮਿਨਿਸਟਰ ਬਣਦੇ ਨੇ, 2007 ਤੋਂ ਲੈ ਕੇ 2025 ਤੱਕ ਇੱਕ ਪੈਸਾ ਵੀ, ਇੱਕ ਡਾਲਰ ਵੀ ਕਹਿੰਦੇ ਮਜੀਠੀਆ ਉਹਨਾਂ ਦੀ ਕੰਪਨੀ ਦੇ ਵਿੱਚ ਬਾਹਰੋਂ ਨਹੀਂ ਆਇਆ। ਉਹ ਕਿਉਂ ਕਹਿ ਰਹੇ ਨੇ ਇਹ? ਉਹਨਾਂ ਦਾ ਦਾਅਵਾ ਕੀ ਹੈ? ਉਹ ਕਹਿੰਦੇ ਨੇ ਕਿ ਜਿਹੜੀਆਂ ਇਹ ਕੰਪਨੀਆਂ ਦੀ ਗੱਲ ਕੀਤੀ ਜਾ ਰਹੀ ਹੈ, ਸਾਈਪ੍ਰੈਸ ਦੀਆਂ ਕੰਪਨੀਆਂ, ਸ਼ੈੱਲ ਕੰਪਨੀਆਂ ਜਾਂ ਬਾਕੀ ਨੇ, ਇਹ ਫੇਕ ਬਣਾਇਆ ਗਿਆ ਰਿਕਾਰਡ ਹੈ। ਉਹਨਾਂ ਦੇ ਦਾਅਵੇਦਾਰੀ ਇਹ ਪੇਸ਼ ਕੀਤੀ ਹੈ ਕਿ ਇੱਕ ਵੀ ਡਾਲਰ ਨਹੀਂ ਆਇਆ। ਤੇ ਉਹਨੂੰ ਡਾਲਰ ਨਹੀਂ ਆਇਆ, ਵਿਜੀਲੈਂਸ ਦੀ ਜਿਹੜੀ ਰਿਪੋਰਟ ਹੈ ਉਹ ਇਹ ਕਹਿ ਰਹੀ ਹੈ 540 ਕਰੋੜ ਦਾ ਮਾਮਲਾ ਹੈ ਜੀ। ਉਹਦੇ ਵਿੱਚ ਗੱਲ ਇਹ ਵੀ ਹੈ ਕਿ ਬਾਹਰਲੀਆਂ ਕੰਪਨੀਆਂ ਦੇ ਸੈੱਲ ਕੰਪਨੀਆਂ ਦਾ ਵੀ ਪੈਸਾ ਹੈ, ਤੇ ਨਾਲ ਉਹਦੇ ਚ ਇੱਕ ਗੱਲ ਇਹ ਵੀ ਹੈ ਕਿ ਜਿਹੜੇ ਕੈਸ਼ ਟ੍ਰਾਂਜੈਕਸ਼ਨ ਹੈ 161 ਕਰੋੜ ਦੀ ਤੇ 141 ਕਰੋੜ ਦੀ ਵੱਖ-ਵੱਖ ਦੋ ਮਾਮਲਿਆਂ ਦੇ ਵਿੱਚ, ਇੱਥੇ ਉਹਦਾ ਜਵਾਬ ਇਹ ਹੈ ਸੁਖਬੀਰ ਸਿੰਘ ਬਾਦਲ ਦਾ ਕਿ ਇਹਨਾਂ ਟ੍ਰਾਂਜੈਕਸ਼ਨਾਂ ਨੂੰ ਤਾਂ ਬਕਾਇਦਾ ਇਨਕਮ ਟੈਕਸ ਦੇਖਦਾ ਹੈ, ਇਨਕਮ ਟੈਕਸ ਬਾਰ-ਬਾਰ ਉਹਦੀ ਜਾਂਚ ਕਰਦਾ ਹੈ ਤੇ ਜੇ ਕੋਈ ਗਲਤੀ ਕੀਤੀ ਹੈ ਤਾਂ ਇਨਕਮ ਟੈਕਸ ਨੂੰ ਪੁੱਛੋ। ਇਸ ਲਈ bikram majithia ਦੀ ਇਹਦੇ 'ਚ ਕੋਈ ਲਾਗਾ ਦੇਗਾ ਉਸ ਪੱਧਰ ਦੇ ਉੱਤੇ ਨਹੀਂ। ਇਹ ਅਕਾਲੀ ਦਲ ਦਾ ਪੱਖ ਹੈ ਕਿ ਜੋ ਲੀਗਲ ਟੀਮ ਕਹੂਗੀ ਅਸੀਂ ਉਹ ਕਰਾਂਗੇ, ਪਰ ਨਾਲ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ ਕਿ ਜਿਵੇਂ ਸਾਡੇ ਤੇ ਝੂਠੇ ਇਲਜ਼ਾਮ ਉਦੋਂ ਬੀਜੇਪੀ ਵਿਜੀਲੈਂਸ ਨੇ ਲਾਏ ਨੇ, ਜਿਹੜੇ ਕੇਸਾਂ 'ਚ ਬਾਦਲ ਪਰਿਵਾਰ ਦੇ ਮੇਨ ਨੇ ਬੰਦੇ ਸੁਖਬੀਰ ਸਿੰਘ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਹੋਣੀ ਅੰਦਰ ਗਏ ਨੇ, ਪਟਿਆਲਾ ਜੇਲ੍ਹ ਦੇ ਵਿੱਚ ਵੀ ਰਹੇ ਨੇ, ਤੇ ਉਹਨਾਂ 'ਚ ਕੀ ਵਾਪਰਿਆ ਜੀ? ਕੁਝ ਨਹੀਂ ਮਿਲਿਆ। ਕਹਿੰਦੇ ਸਾਡੇ ਤੇ 3500 ਕਰੋੜ ਰੁਪਏ ਦਾ ਲਾਇਆ ਸੀਗਾ ਤੇ 3500 ਕਰੋੜ ਰੁਪਏ ਦੇ ਵਿੱਚੋਂ ਕੀ ਮਿਲਿਆ? ਹਾਲਾਂਕਿ ਇਹ ਗੱਲ ਠੀਕ ਹੈ, 3500 ਕਰੋੜ ਦਾ ਲੱਗਿਆ ਸੀ ਐਲੀਗੇਸ਼ਨ, ਚਲਾਨ ਜਦੋਂ ਪੇਸ਼ ਕੀਤਾ ਉਹਦਾ ਚਲਾਨ ਤਾਂ ਪੇਸ਼ ਹੋ ਗਿਆ ਸੀ, ਉਹ 81 ਕਰੋੜ ਦੇ ਨੇੜੇ ਤੇੜੇ ਦਾ ਚਲਾਨ ਸੀ, ਪਰ 81 ਕਰੋੜ ਦੇ ਚਲਾਨ ਦੇ ਵਿੱਚ ਵੀ ਉਹ ਬਰੀ ਹੋ ਗਏ। ਕਿਵੇਂ ਹੋ ਗਏ? ਤੇ ਉਹਦੇ ਪਿੱਛੇ ਵੀ ਇੱਕ ਗੱਲ ਹੈ। ਹਾਲਾਂਕਿ ਇੱਕ ਸਵਾਲ ਹੋਇਆ ਸੀ ਸੁਖਬੀਰ ਸਿੰਘ ਬਾਦਲ ਨੂੰ ਵਿੱਚੋਂ ਕਿਸੇ ਪੱਤਰਕਾਰ ਨੇ ਕੀਤਾ ਕਿ ਤੁਹਾਡੇ ਗਵਾਹ ਹੋਸਟਾਈਲ ਹੋ ਗਏ। ਉਹ ਕਹਿੰਦੇ ਹੋਸਟਾਈਲ ਨਹੀਂ ਹੋ ਗਏ, ਇਹਨਾਂ ਕੋਲ ਕਰਨ ਨੂੰ ਕੁਝ ਨਹੀਂ ਸੀ, ਇਹਨਾਂ ਕੋਲ ਕਾਗਜ਼ ਨਹੀਂ ਸੀ, ਬਾਕੀ ਨਹੀਂ ਸੀ, ਕੁਝ ਵੀ ਹੋਰ ਮਾਮਲਾ। ਪਰ ਇਹ ਗੱਲ ਤਾਂ ਫੈਕਟ ਹੈ, ਨੋਨ ਹੈ ਉਸ ਮਾਮਲੇ ਦੇ ਵਿੱਚ ਕਿ ਆਈਓ ਤੋਂ ਲੈ ਕੇ ਜਿਹੜੇ ਉਸ ਸਮੇਂ ਦਾ ਇਨਵੈਸਟੀਗੇਸ਼ਨ ਅਫਸਰ ਸੀ ਉਹਦੇ ਤੋਂ ਲੈ ਕੇ ਬਹੁਤ ਸਾਰੇ ਗਵਾਹ ਬਿਲਕੁਲ ਪਿੱਛੇ ਹਟੇ, ਜਿਨ੍ਹਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਔਰ ਉਹ ਹੋਸਟਾਈਲ ਹੋਏ। ਇਸੇ ਕਰਕੇ ਲੋਕ ਇਹ ਡਿਮਾਂਡ ਵੀ ਕਰ ਰਹੇ ਸੀ, ਮੰਗ ਕਰ ਰਹੇ ਸੀਗੇ ਕਿ ਕਿਉਂ ਨਹੀਂ ਆਈਓ ਤੇ ਹੋਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ। ਔਰ ਜੇ ਗੱਲ ਐਨੀ ਹੋ ਸੀ, ਬਿਲਕੁਲ ਇਹੀ ਗੱਲ ਸੱਚੀ ਹੈ ਕਿ ਕੋਈ ਹੋਸਟੈਲਿਟੀ ਨਹੀਂ ਹੈ ਜਿਵੇਂ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ, ਤਾਂ ਫਿਰ ਇੱਕ ਸਵਾਲ ਹੋਰ ਪੈਦਾ ਹੁੰਦਾ, ਉਹ ਇਹ ਸਵਾਲ ਪੈਦਾ ਹੁੰਦਾ ਕਿ ਬਾਦਲ ਪਰਿਵਾਰ ਦੀ ਐਡੇ ਵੱਡੇ ਪੱਧਰ ਤੇ ਬਦਨਾਮੀ ਕਰਾਉਣ ਵਾਲੇ ਪੁਲਿਸ ਅਫਸਰ, ਜਿਹੜਾ ਆਈਓ ਹੋਵੇ ਜਾਂ ਬਾਕੀ ਦੇ ਲੋਕ ਹੋਣ, ਉਹ ਜੇ ਠੀਕ ਆਪਦੇ ਵੱਲੋਂ ਕਰਦੇ ਸੀ, ਉਹਨਾਂ ਕੋਲ ਕੁਝ ਨਹੀਂ ਸੀ, ਤਾਂ ਮੋੜਵੇਂ ਰੂਪ ਦੇ ਵਿੱਚ ਪਰਿਵਾਰ ਵੱਲੋਂ ਆਪਣੀ ਬਦਨਾਮੀ ਦੇ ਮਾਮਲੇ 'ਚ ਕੰਟੈਂਪਟ ਦਾ ਸਵਾਲ ਜਾਂ ਉਹਨਾਂ ਤੇ ਉਲਟਾ ਪਰਚਾ ਦਰਜ ਕਰਾਉਣ ਦਾ ਸਵਾਲ ਜਾਂ ਸਮੇਤ ਕੈਪਟਨ ਅਮਰਿੰਦਰ ਸਿੰਘ ਇਹ ਪਰਚਾ ਦਰਜ ਕਿਉਂ ਨਹੀਂ ਕਰਾਇਆ ਗਿਆ ਕਿ ਇੱਕ ਪੋਲੀਟੀਕਲ ਫੈਮਿਲੀ ਦੀ ਐਡਾ ਵੱਡਾ ਸਨਮਾਨ ਮਤਲਬ ਉਹਨੂੰ ਠੇਸ ਪਹੁੰਚੀ ਹੈ, ਉੱਤੇ ਧੱਬਾ ਲੱਗਿਆ। ਇਹ ਸਵਾਲ ਜ਼ਰੂਰ ਮੇਰਾ ਖਿਆਲ ਹੈ ਉਹਨਾਂ ਨੂੰ ਕਲੀਅਰ ਜੇਕਰ ਕਰਨਾ ਚਾਹੀਦਾ ਇਸ ਪੱਧਰ ਦੇ ਉੱਤੇ। ਤਾਂ ਨਾਰਮਲੀ ਲੋਕਾਂ ਦੇ ਵਿੱਚ ਇਹੀ ਪ੍ਰਭਾਵ ਹੈ, ਇੱਕ ਉਹ ਤਾਂ ਬਿਲਕੁਲ ਔਨ ਰਿਕਾਰਡ ਚੀਜ਼ਾਂ ਨੇ, ਉਹਨੂੰ ਝੁਠਲਾਇਆ ਨਹੀਂ ਜਾ ਸਕਦਾ ਕਿਸੇ ਵੀ ਰੂਪ ਦੇ ਵਿੱਚ। ਤੇ ਇਸੇ ਕਰਕੇ ਪਾਵਰ ਜਿਹੜੀ ਹੁੰਦੀ ਹੈ, ਜਦੋਂ ਪਾਵਰ 'ਚ ਕੋਈ ਹੋਰ ਧਿਰ ਆ ਜਾਂਦੀ ਹੈ ਤਾਂ ਆਟੋਮੈਟਿਕਲੀ ਇਹ ਚੇਂਜਸ ਨੇ ਜਿਹੜੀਆਂ ਤਬਦੀਲੀਆਂ ਜਿਹੜੀਆਂ ਵਿਜੀਲੈਂਸ ਹੋਏ, ਪੁਲਿਸ ਹੋਏ, ਉਹਦੇ ਅਫਸਰ ਹੋਣ, ਉਹਦੇ ਆਈਓ ਹੋਣ, ਬਹੁਤੇ ਕੇਸਾਂ ਦੇ ਵਿੱਚ ਉਹ ਬਦਲ ਜਾਂਦੇ ਨੇ। ਬਹੁਤੇ ਕੇਸਾਂ 'ਚ ਬਦਲਣ ਦੇ ਕਾਰਨ ਹੀ ਕੇਸ ਅੰਜਾਮ ਤੱਕ ਨਹੀਂ ਪਹੁੰਚਦੇ ਤੇ ਉਹ ਸਜ਼ਾ ਨਹੀਂ ਉਸ ਲੈਵਲ ਦੇ ਉੱਤੇ। ਇੱਕ ਗੱਲ ਜ਼ਰੂਰ ਹੈ, ਭਗਵੰਤ ਮਾਨ ਸਰਕਾਰ ਤੇ ਤੇ ਚੰਨੀ ਸਰਕਾਰ ਤੇ ਇਹ ਐਲੀਗੇਸ਼ਨ ਤਾਂ ਲੱਗਦਾ ਹੈ ਕਿ ਜੇ 2021 ਦੇ ਵਿੱਚ ਦਸੰਬਰ 21 ਦੇ ਵਿੱਚ ਜਿਹੜਾ ਪਰਚਾ ਦਰਜ ਹੋਇਆ bikram majithia ਦੇ ਉੱਤੇ, ਚੱਟੋਪਾਧਿਆ ਸਾਹਿਬ ਜਿਹੜੇ ਰਹੇ ਨੇ 2022 ਦੇ ਨੇੜੇ ਤੇੜੇ ਤੱਕ, ਤਾਂ ਉਹਨਾਂ ਨੇ ਕੱਲ੍ਹ ਕਹਿਤਾ ਕਿ ਮੈਂ ਤਾਂ SIT 'ਚ ਰਿਪੋਰਟ ਦੇਣੀ ਸੀਗੀ ਤੇ ਉਦੋਂ ਬਾਅਦ ਦੇਤੀ, ਬਾਕੀ ਕੰਮ ਤਾਂ ਚਲਾਨ ਹੋਰ ਨੇ ਪੇਸ਼ ਕਰਨਾ ਸੀ। ਪਰ ਜਿਹੜੇ ਮਾਮਲੇ ਦੇ ਵਿੱਚ ਜਦੋਂ ਉਹ DGP ਤੱਕ ਰਹੇ ਤੇ ਉਦੋਂ ਵੀ ਬਹੁਤ ਹੱਲਾਸ਼ੇਰੀ ਦੇ ਕੇ ਤੇ ਉਹ ਚਲਾਨ ਪੇਸ਼ ਉਦੋਂ ਪਹਿਲਾਂ ਵਾਲੇ ਤੱਥਾਂ ਤੇ ਤਾਂ ਘੱਟੋ ਘੱਟ ਕਰਾਇਆ ਜਾ ਸਕਦਾ 2021 ਵਾਲੇ ਜਿਹੜੇ ਮਾਮਲੇ ਸੀ, ਕਿਉਂ ਨਹੀਂ ਹੋਇਆ? ਫਿਰ ਭਗਵੰਤ ਮਾਨ ਹੋਣੀ ਜਦੋਂ ਇਹਨਾਂ ਦੀ ਸਰਕਾਰ ਆਈ ਹੈ ਉਦੋਂ ਤੋਂ ਲੈ ਕੇ ਜਿਹੜਾ 21 ਵਾਲਾ ਕੇਸ ਇਹਨਾਂ ਦੇ ਕੋਲ ਸੀ ਉਹਨੂੰ ਲੈ ਕੇ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਚਲਾਨ ਪੇਸ਼ ਕਿਉਂ ਨਹੀਂ ਕੀਤਾ ਗਿਆ? ਔਰ ਚਲਾਨ ਪੇਸ਼ ਜੇਕਰ ਕੇਵਲ ਪੋਲੀਟੀਕਲ ਮਕਸਦ ਨਹੀਂ ਹੈ ਇਹਦੇ ਪਿੱਛੇ, ਤਾਂ ਵਾਕਈ ਤੁਸੀਂ ਨਸ਼ੇ ਖਿਲਾਫ ਯੁੱਧ ਦੀ ਗੱਲ ਕਰਦੇ ਹੋ, ਤਾਂ ਜੇ ਚਲਾਨ ਪੇਸ਼ ਕਰਦੇ ਤੇ ਸ਼ਾਇਦ ਹੁਣ ਤੱਕ ਇਹ ਕੇਸ ਅੰਜਾਮ ਦੇ ਨੇੜੇ ਤੇੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੁੰਦਾ। ਤੇ ਜਿਹੜੀ ਦੂਜੀ ਦਲੀਲ ਹੈ ਕਿ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੋਂ ਇਹ ਚੀਜ਼ਾਂ ਆਈਆਂ ਤੇ ਉੱਥੋਂ ਦੀ ਗੁਜ਼ਰ ਕੇ ਆਈਆਂ ਨੇ, ਤਾਂ ਇਹਦਾ ਜਵਾਬ ਵੀ ਤਾਂ ਦੇਣਾ ਚਾਹੀਦਾ। ਤਾਂ ਲੋਕ ਕਹਿੰਦੇ ਨੇ ਕਿ NDPS act ਦੇ ਵਿੱਚ ਤੁਹਾਡੇ ਕੋਲ ਨਹੀਂ ਲੱਭਿਆ ਕੁਛ, ਇਸ ਕਰਕੇ ਤੁਸੀਂ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਪਰਚਾ ਦਰਜ ਕੀਤਾ ਹੈ, ਸਾਧਨਾਂ ਤੋਂ ਜ਼ਿਆਦਾ ਜਾਇਦਾਦ ਬਣਾਉਣ ਦਾ ਕੀਤਾ ਹੈ। ਇਹਦੇ 'ਚ ਕਹਿੰਦੇ ਨੇ ਥੋੜੀ ਸੌਖੀ ਹੈ ਇਨਵੈਸਟੀਗੇਸ਼ਨ ਉਹਦੇ ਮੁਕਾਬਲੇ, ਪਰ ਫਿਰ ਵੀ ਜੇ ਅਦਾਲਤ 'ਚ ਜਾਣਾ ਹੈ, ਜੇਕਰ ਤੁਹਾਡੇ ਕੋਲ ਇਹ ਨਹੀਂ ਪਤਾ ਲੱਗੂਗਾ ਕਿਹੜਾ ਪੈਸਾ ਕਿੱਥੋਂ ਆਇਆ, ਕਿਵੇਂ ਉਹ ਇਲੀਗਲ ਹੈ, ਕਿਹੜੀਆਂ ਚੀਜ਼ਾਂ ਨੇ, ਇਹ ਸਾਬਤ ਨਹੀਂ ਹੋਏਗਾ, ਤਾਂ ਵੀ ਇਹ ਸਜ਼ਾ ਤੱਕ ਤੇ ਕਿਸੇ ਅੰਜਾਮ ਤੱਕ ਉਸ ਲੈਵਲ ਦੇ ਉੱਤੇ ਪਹੁੰਚੇਗਾ। ਇਸ ਲਈ ਇਹ ਦੋਨੋਂ ਤਰਫ ਦੀਆਂ ਦਾਅਵੇਦਾਰੀਆਂ ਆਪੋ ਆਪਣੀਆਂ ਨੇ ਉਸ ਸਾਰੇ ਮਾਮਲੇ ਦੇ ਵਿੱਚ, ਔਰ ਦੁੱਧ ਧੋਤਾ ਉਸ ਐਂਗਲ ਤੋਂ ਕੋਈ ਵੀ ਨਜ਼ਰ ਨਹੀਂ ਆਉਂਦਾ ਜਿਹੜੇ ਇਹ ਵੀ ਨੇ। ਤੇ ਇਹਦੇ ਨਾਲ ਜੇ ਜੋੜ ਕੇ ਦੇਖਿਆ ਜਾਵੇ ਇਸੇ ਕੇਸ ਕਰਪਸ਼ਨ ਦੇ ਮਾਮਲੇ ਦੇ ਵਿੱਚ ਇੱਕ ਮਹੀਨਾ ਹੀ ਅਜੇ ਲਗਭਗ ਹੋਇਆ ਸੀ, ਬਹੁਤ ਥੋੜਾ ਸਮਾਂ ਹੋਇਆ ਸੀ ਸਰਕਾਰ, ਉਦੋਂ ਬਾਈ ਇਲੈਕਸ਼ਨ ਸੰਗਰੂਰ ਆ ਗਈ ਸੀਗੀ ਲੋਕ ਸਭਾ ਦੀ, ਕਿਉਂਕਿ ਭਗਵੰਤ ਮਾਨ ਹੋਣੀ ਚੀਫ ਮਿਨਿਸਟਰ ਬਣ ਗਏ, ਉਹਨਾਂ ਕਰਕੇ ਸੰਗਰੂਰ ਦੀ ਸੀਟ ਖਾਲੀ ਹੋਈ ਸੀ, ਇਸ ਕਰਕੇ ਉਹਦੇ ਤੇ ਚੋਣ ਜਲਦੀ ਆ ਗਈ। ਤਾਂ ਉਸ ਚੋਣ ਦੇ ਵਿੱਚ ਉਦੋਂ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਵੀ ਇਹ ਇੱਕ ਤਰੀਕਾ ਖੇਡਿਆ ਸੀ ਕਿ ਇੱਕ ਮੰਤਰੀ ਨੂੰ ਫੜ ਕੇ ਜਾਂ ਇੱਕ ਚੇਅਰਮੈਨ ਨੂੰ ਫੜਾ ਕੇ ਕਿ ਦੇਖੋ ਜੀ ਅਸੀਂ ਆਪਣੇ ਬੰਦਿਆਂ ਨੂੰ ਵੀ ਬਖਸ਼ ਦੇਣੀ ਆ। ਤਾਂ ਭਗਵੰਤ ਮਾਨ ਉਹਨਾਂ ਨੇ ਆਪ ਆ ਕੇ ਲੋਕਾਂ ਦੇ ਸਾਹਮਣੇ ਵੀਡੀਓ ਤੇ ਆਏ, ਟਵੀਟ ਤੇ ਆਏ ਕਿ ਮੈਨੂੰ ਜਦੋਂ ਕੇਜਰੀਵਾਲ ਉਹਨਾਂ ਨੇ ਚੀਫ ਮਿਨਿਸਟਰ ਦਾ ਕੈਂਡੀਡੇਟ ਨਾਮਜ਼ਦ ਕੀਤਾ ਸੀ, ਇਹ ਕਿਹਾ ਸੀ ਕਿ ਭਗਵੰਤ ਹੋਰ ਜੋ ਮਰਜ਼ੀ ਕਰ, ਆਪਾਂ ਕਰਪਸ਼ਨ ਦੇ ਨਾਲ ਸਮਝੌਤਾ ਨਹੀਂ ਕਰਨਾ, ਆਪਣਾ ਹੋਵੇ ਜਾਂ ਬੇਗਾਨਾ। ਇਸ ਲਈ ਮੈਂ ਇਹ ਗੱਲ ਕਰ ਰਿਹਾ ਕਿ ਇੱਕ ਬਹੁਤ ਵੱਡਾ ਮਾਮਲਾ ਤੁਹਾਡੇ ਸਾਹਮਣੇ ਖੁਦ ਦੇ ਰਿਹਾ, ਮੇਰੇ ਨੋਟਿਸ ਦੇ ਵਿੱਚ ਆਇਆ, ਮੈਂ ਇਹਨੂੰ ਦਬਾ ਵੀ ਸਕਦਾ ਸੀ, ਹਜੇ ਤੱਕ ਕਿਸੇ ਕੋਲ ਨਹੀਂ ਸੀ, ਪਰ ਮੈਂ ਦਬਾ ਨਹੀਂ ਰਿਹਾ। ਉਹ ਕੀ ਹੈ? ਉਹ ਇਹ ਹੈ ਕਿ ਸਾਡਾ ਜਿਹੜਾ ਸਿਹਤ ਮੰਤਰੀ ਹੈ ਵਿਜੇ ਸਿੰਗਲਾ, ਉਹਦਾ ਕਰਪਸ਼ਨ ਦੇ ਮਾਮਲੇ ਦੇ ਵਿੱਚ ਮੈਨੂੰ ਗੱਲਬਾਤ ਪਤਾ ਲੱਗੀ ਹੈ ਤੇ ਮੈਂ ਉਹਨਾਂ ਨੂੰ ਸੱਦਿਆ, ਸੱਦ ਕੇ ਉਹਨੇ ਮੰਨ ਵੀ ਲਿਆ ਕਿ ਹਾਂਜੀ ਮੇਰਾ ਇਹ ਰੋਲ ਹੈਗਾ ਤੇ ਇਸ ਲਈ ਮੈਂ ਇਹ ਪੁਲਿਸ ਦਾ ਕੇਸ ਦਰਜ ਕਰਾ ਕੇ ਤੇ ਉਹਨਾਂ ਨੂੰ ਫੜਾ ਰਿਹਾ।
ਤੇ ਮਿਨਿਸਟਰੀ ਵੀ ਗਈ, ਪੁਲਿਸ ਕੋਲ ਅਰੈਸਟ ਕਰਾ ਦਿੱਤੇ ਗਏ ਵਿਜੇ ਸਿੰਗਲਾ, ਬਦਨਾਮੀ ਹੋਈ ਪਰਿਵਾਰਾਂ ਦੇ ਵਿੱਚ ਤੇ ਬਾਕੀ ਸਾਰੇ ਸਮਾਜ ਦੇ ਵਿੱਚ। ਉਦੋਂ ਬਾਅਦ ਕੇਸ ਕਿੱਥੇ ਗਿਆ ਕੋਈ ਪਤਾ ਨਹੀਂ ਹੈ ਉਦੋਂ ਬਾਅਦ। ਪਰ ਹੁਣ ਕੀ ਹੋ ਗਿਆ, ਇਹ ਗੱਲ ਸਾਹਮਣੇ ਆ ਗਈ ਓਵਰਆਲ ਸਾਰੇ ਮਾਹੌਲ ਦੇ ਵਿੱਚ ਕਿ ਕਲੋਜ਼ਰ ਰਿਪੋਰਟ ਜਿਹੜੀ ਹੈ ਉਹ ਕਹਿੰਦੇ ਨੇ ਫਾਈਲ ਹੋ ਗਈ। ਤੇ ਜਦੋਂ ਜਿਹੜਾ ਬੰਦਾ ਹੈ ਮੁਦਈ ਹੈ, ਰਜਿੰਦਰ ਨਾਮ ਦਾ ਬੰਦਾ, ਜਿਹਦੇ ਰਾਹੀਂ ਕੰਪਲੇਂਟ ਕਹਿੰਦੇ ਸੀ ਭਗਵੰਤ ਮਾਨ ਨੂੰ ਵੀ ਆਈ ਜਾਂ ਬਾਕੀ ਕੰਪਲੇਂਟ ਕਰਾਇਆ ਗਿਆ, ਉਹ ਵੀ ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ ਇਸ ਰਿਪੋਰਟ ਤੇ। ਜੇ ਉਹ ਮੁੱਕਰਦਾ ਤਾਂ ਉਹਦੇ ਤੇ ਕਿਉਂ ਨਹੀਂ ਫਿਰ ਪਰਚਾ ਦਰਜ, ਤੂੰ ਝੂਠੀ ਕੰਪਲੇਂਟ ਕੀਤੀ? ਇਹ ਜਾਂਚ ਕਿਉਂ ਨਹੀਂ ਹੁੰਦੀ ਕਿ ਚੀਫ ਮਿਨਿਸਟਰ ਨੇ ਹੀ ਕਿਹਾ ਸੀ ਉਹਨੂੰ ਕੰਪਲੇਂਟ ਕਰਨ ਲਈ ਜਾਂ ਉਹਨੇ ਕਿਹਾ ਸੀ ਚੀਫ ਮਿਨਿਸਟਰ ਨੂੰ ਕੰਪਲੇਂਟ ਕਰਨ ਲਈ, ਤਾਂ ਕੀ ਗੱਲ ਹੈ? ਪਰ ਇਦੋਂ ਵੱਡਾ ਸਵਾਲ ਜਿਹੜਾ ਇਹ ਆ ਰਿਹਾ, ਕੋਈ ਇਖਲਾਕ ਨਾਂ ਦੀ ਚੀਜ਼, ਕੋਈ ਨੈਤਿਕਤਾ ਦਾ ਨਾਂ ਦੀ ਚੀਜ਼, ਕੀ ਚੀਫ ਮਿਨਿਸਟਰ ਇਹ ਜ਼ਿੰਮੇਵਾਰੀ ਲੈਂਦੇ ਨੇ ਕਿ ਉਹਨਾਂ ਨੇ ਗਲਤ ਕੀਤਾ ਸੀ ਉਸ ਸਮੇਂ, ਇੱਕ ਬੰਦੇ ਦੀ ਜ਼ਿੰਦਗੀ ਬਰਬਾਦ ਕੀਤੀ? ਜੇ ਇਹ ਨਹੀਂ ਹੈ ਤਾਂ ਕੀ ਉਹ ਇਹ ਮੰਨਦੇ ਨੇ ਕਿ ਉਹਨਾਂ ਦੀ ਪੁਲਿਸ ਦੀ ਜਾਂਚ, ਉਹਨਾਂ ਦੀ ਸਰਕਾਰ ਦੀ ਜਾਂਚ ਅਯੋਗ ਹੈ, ਇਨਕੰਪੀਟੈਂਟ ਹੈ, ਨਾਕਾਬਲ ਹੈ, ਉਹ ਨਹੀਂ ਪੇਸ਼ ਕਰ ਸਕਦੇ ਕਿਸੇ ਵੀ ਮਾਮਲੇ ਦੇ ਵਿੱਚ, ਤਾਂ ਉਹਦੀ ਭਰਪਾਈ ਦੇ ਤੌਰ ਤੇ ਕੀ ਕਰਨਗੇ? ਔਰ ਇਸ ਜਿਹੜੇ ਸਾਰਾ ਸਵਾਲ ਇਸ ਲੈਵਲ ਦੇ ਉੱਤੇ ਉੱਭਰਦਾ ਤਾਂ ਇਹਦੇ ਚੋਂ ਇੱਕ ਦਿਖਾਵਾ ਜ਼ਿਆਦਾ ਨਜ਼ਰ ਆਇਆ ਇਹਦੀ ਬਜਾਏ ਕਿ ਇਹ ਰੀਅਲ ਗੱਲ ਸੀ ਕਰਪਸ਼ਨ ਦੇ ਮਾਮਲੇ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ। ਨਹੀਂ ਤਾਂ ਚੀਫ ਮਿਨਿਸਟਰ ਨੂੰ ਇਹ ਦਾਅਵੇਦਾਰੀ ਕਰਨ ਦੀ ਕੀ ਲੋੜ ਸੀ, ਕਿਸ ਪਾਸੇ ਵੱਲ ਜਾਣ ਦਾ ਸਵਾਲ ਸੀ ਇਸ ਮਾਮਲੇ ਦੇ ਵਿੱਚ। ਇਹ ਗੱਲ ਜ਼ਰੂਰ ਪੰਜਾਬ ਦੇ ਲੋਕਾਂ ਨਾਲ ਚੀਫ ਮਿਨਿਸਟਰ ਨੂੰ ਸਾਂਝੀ ਕਰਨੀ ਚਾਹੀਦੀ ਹੈ ਓਪਨ ਆ ਕੇ ਕਿ ਇਖਲਾਕ ਕੀ ਬਣਦਾ ਹੈ, ਅਸਤੀਫੇ ਦਾ ਬਣਦਾ ਹੈ, ਮਾਫੀ ਦਾ ਬਣਦਾ ਹੈ, ਕਿਹੜੀ ਗੱਲ ਦਾ ਬਣਦਾ ਕਿ ਇਖਲਾਕੀ ਤੌਰ ਤੇ ਤੁਸੀਂ ਇਹ ਕਹਾ ਸਕੋ ਕਿ ਚਲੋ ਗਲਤੀ ਹੋਈ ਹੈ ਜਾਂ ਗੁਨਾਹ ਹੋਇਆ, ਜੇ ਤਾਂ ਸੱਚੀ ਇਹ ਹੋਇਆ ਕਿ ਤੁਸੀਂ ਇੱਕ ਬੰਦੇ ਦੀ ਰੈਪੂਟੇਸ਼ਨ ਜਾਣਬੁੱਝ ਕੇ ਖਰਾਬ ਕਰਤੀ, ਫਿਰ ਇਹ ਗੁਨਾਹ ਹੈ। ਜੇਕਰ ਇਹ ਲੱਗਦਾ ਕਿ ਜੇ ਨਹੀਂ ਲੱਗਦਾ ਤਾਂ ਠੀਕ ਸੀ ਪਰ ਉਹ ਨਹੀਂ ਹੋਇਆ, ਤਾਂ ਕਾਰਵਾਈ ਕਿਹਦੇ ਖਿਲਾਫ ਹੋਏਗੀ? ਤਾਂ ਗਲਤੀ ਦੀ ਵੀ ਤਾਂ ਮਾਫੀ ਦੀ ਇੱਕ ਗੱਲ ਹੁੰਦੀ ਹੈ। ਜੇ ਸਭ ਕੁਝ ਨਹੀਂ ਕਰਦੇ, ਤੁਸੀਂ ਉਦੋਂ ਵੀ ਸੱਚੇ ਸੀ, ਅੱਜ ਵੀ ਸੱਚੇ ਹੋ, ਕਲੋਜ਼ਰ ਰਿਪੋਰਟ ਕਿਉਂ ਜਾ ਰਹੀ ਹੈ, ਇਹ ਕਿਹਦੇ ਕਹੇ ਤੇ ਜਾ ਰਹੀ ਹੈ, ਫਿਰ ਐਵੀਡੈਂਸ ਕਿਹਨੂੰ ਕੀਤਾ ਗਿਆ, ਇਨਵੈਸਟੀਗੇਸ਼ਨ ਹੁਣ ਤੱਕ ਕੀ ਹੋਈ, ਕਾਗਜ਼ਾਂ 'ਚ ਕੀ ਕਹਿੰਦੇ ਨੇ, ਉਦੋਂ ਬਾਅਦ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਚੱਲੀ, ਇਹ ਸਾਰੀ ਜੱਗ ਜ਼ਾਹਰ ਕਰੋ ਕੁਛ ਨਾ ਕੁਛ। ਤਾਂ ਇਹ ਤੋਂ ਬਾਅਦ ਕੀ ਵਿਜੇ ਸਿੰਗਲਾ ਜੀ ਵੀ ਅੱਗੇ ਆਉਣਗੇ ਮਾੜੇ ਮੋਟੇ, ਉਹ ਕਿਸੇ ਕੋਰਟ ਦਾ ਦਰਵਾਜ਼ਾ ਖੜਕਾਉਣਗੇ ਇਹ ਤੋਂ ਬਾਅਦ ਜਾ ਕੇ ਕਿ ਜੀ ਮੇਰੀ ਜਿਹੜੀ ਇਹ ਸਾਰੀ ਜ਼ਿੰਦਗੀ ਇਸ ਲੈਵਲ ਦੇ ਉੱਤੇ ਦਾਅ ਤੇ ਲੱਗੀ ਹੈ, ਰੈਪੂਟੇਸ਼ਨ ਖਰਾਬ ਹੋਇਆ ਹੈ, ਇਹਦਾ ਕੁਝ ਕੀਤਾ ਜਾਏ? ਮੇਰਾ ਖਿਆਲ ਉਹ ਨਹੀਂ ਆਉਣਗੇ, ਕਿਉਂਕਿ ਆਮ ਆਦਮੀ ਪਾਰਟੀ ਚ ਉਵੇਂ ਹੀ ਚੱਲ ਰਿਹਾ, ਆਮ ਆਦਮੀ ਪਾਰਟੀ ਦੇ ਜਿਹੜਾ ਕੇਡਰ ਹੈ ਉਹ ਉਸ ਪੱਧਰ ਦੇ ਉੱਤੇ ਹੀ ਹੈ, ਸ਼ਾਇਦ ਇਸ ਲੈਵਲ ਦੇ ਉੱਤੇ ਨਹੀਂ ਚੱਲ ਰਿਹਾ ਜਿਹੜਾ ਮਾਮਲਾ ਜਿਵੇਂ ਚੱਲਦਾ।
ਔਰ ਇਸੇ ਕਰਕੇ ਇਹ ਹੈ ਹੁਣ ਵੀ ਇਹ ਗੱਲ ਇਸ ਲਈ ਬਹੁਤੇ ਪੈਰ ਨਹੀਂ ਲਾ ਰਹੀ, ਬਹੁਤ ਸਾਰਾ IT cell, ਬਹੁਤ ਸਾਰੀ ਸਰਕਾਰ bikram majithia ਦੇ ਮਾਮਲੇ 'ਚ ਵੀ ਲੱਗੀ ਹੋਈ ਹੈ ਜਿਹੜੀ, ਕਿਉਂਕਿ ਉਹ ਪੁਰਾਣੇ ਐਵੀਡੈਂਸ ਦੇਖਦੀ ਹੈ, ਪੁਰਾਣੇ ਤੁਹਾਡੇ ਤੌਰ ਤਰੀਕੇ ਦੇਖਦੀ ਹੈ ਕਿ ਸੱਚੀਓ ਨਸ਼ੇ ਦੇ ਖਿਲਾਫ ਹੋ, ਸੱਚੀਓ ਕਰਪਸ਼ਨ ਦੇ ਖਿਲਾਫ ਹੋ। ਜੇ ਕਰਪਸ਼ਨ ਦੇ ਖਿਲਾਫ ਹੋ, ਚਲੋ 3.5 ਸਾਲ ਲੰਘ ਗਏ, ਅੱਜ ਹੀ ਇੱਕ ਮਜ਼ਬੂਤ ਜਨ ਲੋਕਪਾਲ ਦਾ ਬਿੱਲ ਤੁਸੀਂ ਆਪਦਾ ਐਸੇ ਵਿਧਾਨ ਆਰਡੀਨੈਂਸ ਕਰ ਦਿਓ, ਉਦੋਂ ਬਾਅਦ ਅਗਲੀ ਵਿਧਾਨ ਸਭਾ 'ਚ ਲਿਆਇਓ ਤਾਂ ਕਿ ਲੋਕ ਤੁਹਾਡੇ ਬੰਦਿਆਂ ਦੇ ਖਿਲਾਫ ਵੀ ਜਾ ਸਕਣ, ਇਹ ਤੋਂ ਪਹਿਲੇ ਹੋਰਾਂ ਪਾਰਟੀਆਂ ਦੇ ਤੇ ਹੋਰਾਂ ਅਫਸਰਾਂ ਦੇ ਖਿਲਾਫ ਵੀ ਜਾ ਸਕਣ। ਜਿਹੜੇ ਨੂੰ ਧਿਆਨ ਦੇ ਵਿੱਚ ਤੁਸੀਂ ਰੱਖ ਕੇ ਆਏ ਸੀ, ਜਿਹੜੀ ਗੱਲ ਤੇ ਤੁਹਾਡੀ ਪਾਰਟੀ ਦਾ ਸਟੈਂਡ ਸੀਗਾ ਕਿ ਅਸੀਂ ਇਹਦੇ ਲਈ ਜਦੋਜਹਿਦ ਲੜੀ ਹੈ ਤੇ ਇਹ ਕੰਮ ਕਰਾਂਗੇ। ਕੇਂਦਰ ਤੁਹਾਡੇ ਕੋਲ ਨਹੀਂ ਹੈ, ਤੁਸੀਂ ਪਾਰਲੀਮੈਂਟ 'ਚ ਨਹੀਂ ਲਿਆ ਸਕਦੇ। ਦਿੱਲੀ ਤੁਸੀਂ ਹਾਫ ਸਟੇਟ ਸੀ, ਕਹਿੰਦੇ ਸੀ ਸਾਡੇ ਕੋਲ, ਅਸੀਂ ਨਹੀਂ ਲਿਆ ਸਕਦੇ, ਪੰਜਾਬ 'ਚ ਤਾਂ ਲਿਆ ਸਕਦੇ ਹੋ। ਜੇ ਨਹੀਂ ਲਿਆਉਂਦੇ ਤਾਂ ਦਾਲ 'ਚ ਕਾਲਾ ਤਾਂ ਹੈ। ਇਹ ਗੱਲ ਤਾਂ ਪ੍ਰਵਾਨ ਕਰਨੀ ਪਏਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਨਹੀਂ ਕਿ ਤੁਸੀਂ ਉਹਨਾਂ ਗੱਲਾਂ ਤੋਂ ਹੀ ਮੁੱਕਰ ਜਾਓ ਤੇ ਫਿਰ ਵੀ ਕੋਈ ਇਹ ਗੱਲ ਕਰੇ। ਜਿਹੜੇ ਲੋਕ ਅੱਖਾਂ ਬੰਦ ਕਰਕੇ ਫਿਰ ਵੀ ਕਹਿੰਦੇ ਨੇ ਕੋਈ ਗੱਲ ਨਹੀਂ ਜੀ, ਉਹ ਉਹਨਾਂ ਦਾ ਆਪਣਾ ਮਾਈਂਡ ਦੇ ਸਵਾਲ ਨੇ, ਆਪਣੀ ਭਗਤੀ ਹੈ, ਜੋ ਵੀ ਭਗਤੀ ਕਰਨੀ ਹੈ ਹਰੇਕ ਦਾ ਆਪੋ ਆਪਣਾ ਇੱਕ ਦਾਇਰਾ ਹੈ ਤੇ ਉਸ ਲੈਵਲ ਤੇ। ਔਰ ਪੰਜਾਬੀਆਂ ਦੀ ਅਣਖ ਮਾਨ ਮਰਿਆਦਾ ਜਿਹੜੀ ਹੈ ਉਹ ਸਵਾਲ ਪੁੱਛਣ ਦੇ ਵਿੱਚ ਹੈ, ਉਹ ਹਰ ਇੱਕ ਨੂੰ ਕਟਹਿਰੇ 'ਚ ਖੜੇ ਕਰਨ ਦੇ ਵਿੱਚ ਹੈ ਤੇ ਜਵਾਬ ਲੈਣ ਦੇ ਵਿੱਚ ਹੈ। ਤਾਂ ਜਾ ਕੇ ਡੈਮੋਕ੍ਰੇਸੀ ਬਚਦੀ ਹੈ, ਤਾਂ ਜਾ ਕੇ ਸੱਭਿਆਚਾਰ, ਵਿਰਾਸਤ ਤੇ ਉਹ ਸਾਰੀਆਂ ਚੀਜ਼ਾਂ ਤੇ ਉਹ ਨਾਬਰੀ ਬਚਦੀ ਹੈ। ਤੇ ਜਿਹੜੀ ਗੱਲ ਉਹ ਤੋਂ ਬਾਅਦ ਅਗਲਾ ਸਵਾਲ ਹੈ, ਪੰਥਕ ਸਿਆਸਤ ਦੇ ਵਿੱਚ ਹੋਰ ਜਿਹੜੀ ਘਟਨਾਕ੍ਰਮ ਇੱਕ ਵਾਪਰ ਰਿਹਾ। ਪੰਜ ਪਿਆਰਿਆਂ ਨੇ ਪਟਨਾ ਸਾਹਿਬ ਵਾਲਿਆਂ ਨੇ ਦੁਬਾਰਾ ਇੱਕ ਚਿੱਠੀ ਲਿਖੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ। ਚਿੱਠੀ ਲਿਖ ਕੇ ਹਦਾਇਤ ਕੀਤੀ ਹੈ। ਉਹ ਕਹਿੰਦੇ ਨੇ 21 ਮਈ ਨੂੰ ਅਕਾਲ ਤਖਤ ਦੇ ਜਥੇਦਾਰ ਜਿਹੜੇ ਹੁਣ ਨੇ ਕੁਲਦੀਪ ਸਿੰਘ ਗੜਗੱਜ, ਬਾਬਾ ਟੇਕ ਸਿੰਘ ਧਨੌਲਾ ਜਿਹੜੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਨੇ, ਇਹਨਾਂ ਨੂੰ ਦੋਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਿਆ ਤਖਤ ਪਟਨਾ ਸਾਹਿਬ ਤੋਂ। ਸੁਖਬੀਰ ਸਿੰਘ ਬਾਦਲ ਨੂੰ ਸੰਮਣ ਕੀਤਾ ਗਿਆ ਹੈ, ਪਹਿਲਾਂ ਕੀਤਾ ਸੀ, ਉਹਨੂੰ 10 ਦਿਨ ਦਿੱਤੇ, ਹੋਰ ਦਿੱਤੇ, ਕੁਝ ਦੇਰ ਹੋਰ ਦਿੱਤੀ ਗਈ ਹੈ। ਉਹ ਕਹਿੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹ ਤਖਤ ਸਾਹਿਬ ਤੋਂ ਆਏ ਹੁਕਮਨਾਮੇ ਨੂੰ ਲਾਗੂ ਕਰਾਉਣ। ਉਹ ਜਥੇਦਾਰ ਕਹਿੰਦੇ ਨੇ ਆਪਣੀਆਂ ਸੇਵਾਵਾਂ ਉਵੇਂ ਹੀ ਨਿਭਾ ਰਹੇ ਨੇ, ਉਹਨਾਂ ਨੂੰ ਰੋਕਿਆ ਜਾਏ ਸੇਵਾ ਨਿਭਣ ਤੋਂ, ਅਸੀਂ ਤਖਤਾਂ 'ਚ ਟਕਰਾਅ ਨਹੀਂ ਚਾਹੁੰਦੇ, ਨਹੀਂ ਅਗਲਾ ਟਕਰਾਅ ਇਹ ਵੱਧਦਾ ਦਿਖਾਈ ਦੇਊਗਾ। ਇਹ ਮਾਮਲਾ ਦਬਿਆ ਨਹੀਂ ਤਖਤਾਂ ਦੇ ਟਕਰਾਅ ਦਾ, ਇਹ ਚਿੱਠੀ ਦੇ ਨਾਲ ਦੁਬਾਰਾ ਫੇਰ ਲਾਈਮਲਾਈਟ ਦੇ ਵਿੱਚ ਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਡੈਲੀਗੇਸ਼ਨ ਭੇਜਿਆ ਸੀ, ਉਹਦੀ ਰਿਪੋਰਟ ਆ ਗਈ, ਰਿਪੋਰਟ ਐਸਜੀਪੀਸੀ ਪ੍ਰਧਾਨ ਨੇ ਵੀ ਦੇਖ ਲਈ, ਅੰਤਰ ਕਮੇਟੀ 'ਚ ਅਜੇ ਡਿਸਕਸ ਨਹੀਂ ਹੋਈ, ਉਹ ਅਲੱਗ ਗੱਲ ਹੈ। ਔਰ ਉਹਦੇ ਤੇ ਅਗਲਾ ਕਦਮ ਕੀ ਹੋਏਗਾ, ਕੀ ਪ੍ਰਧਾਨ ਜੀ ਆਪ ਜਾ ਕੇ ਉਹਨਾਂ ਨਾਲ ਪਹਿਲਾਂ ਗੱਲ ਕਰਨਗੇ ਜਾਂ ਨਹੀਂ, ਜਿਹੜੀ ਚਿੱਠੀ ਦਾ ਜਵਾਬ ਕਿਵੇਂ ਦੇਣਗੇ, ਜਾਂ ਦੋਨੋਂ ਤਖਤਾਂ ਦੇ ਵਿੱਚ ਜਿਹੜੀ ਆਪੋ ਆਪਣੇ ਦਾਇਰੇ ਨੇ ਇਹ ਕਿਵੇਂ ਨਿਰਧਾਰਤ ਹੋ ਕੇ ਜਿਹਦੀ ਕਿੰਨੀ ਕਿਹਦੀ ਗਲਤੀ ਹੈ, ਇਹਨੂੰ ਸੈਟਲ ਕਿਵੇਂ ਕਰਾਉਣਗੇ। ਇਹ ਅਸਲ ਦੇ ਵਿੱਚ ਸਾਡੇ ਇੱਕ ਟ੍ਰੈਂਡ ਇਹ ਚੱਲ ਪਿਆ, ਮੇਰੇ ਖਿਆਲ ਹੈ ਰੁਝਾਨ ਇਹ ਚੱਲ ਪਿਆ ਕਿ ਮਾਮਲੇ ਨੂੰ ਲਟਕਾ ਦਿਓ, ਉਹ ਆਪਣੀ ਮੌਤ ਆਪ ਮਰ ਜੇ, ਫੈਸਲਾ ਕੋਈ ਕਰੋ ਹੀ ਨਾ। ਜਿਹੜੀ ਫੈਸਲਿਆਂ ਨੂੰ ਡਿਲੇ ਕਰਨ ਦੀ, ਫੈਸਲਿਆਂ ਨੂੰ ਅੱਗੇ ਪਾਉਣ ਦੀ ਆਦਤ ਹੁੰਦੀ ਹੈ, ਉਹ ਕਈ ਵਾਰ ਕੁਝ ਮਾਹੌਲ ਇਹੋ ਜਿਹਾ ਸਿਰਜ ਦਿੰਦੀ ਹੈ ਕਿ ਜ਼ਖਮ ਜਿਹੜਾ ਕਹਿੰਦੇ ਨੇ ਉਹ ਨਾਸੂਰ ਵੀ ਬਣ ਸਕਦਾ ਜੇਕਰ ਉਹ ਸਮਾਂ ਰਹਿੰਦੇ ਹੱਲ ਨਾ ਕੀਤਾ ਜਾਏ। ਇਸ ਲਈ ਦੋ ਤਖਤ ਸਾਹਿਬਾਨ ਦੇ ਵਿੱਚ ਪੈਦਾ ਹੋ ਰਿਹਾ ਟਕਰਾਅ, ਸਿੱਖ ਪੰਥ ਦੇ ਵਿੱਚ ਪੈਦਾ ਹੋ ਰਿਹਾ ਖਲਾਅ ਜਿਹੜਾ ਉਸ ਲੈਵਲ ਦੇ ਉੱਤੇ ਹੈ, ਧਾਰਮਿਕ ਪੱਧਰ ਤੇ, ਸਿਆਸੀ ਪੱਧਰ ਤੇ, ਵੱਖ-ਵੱਖ ਪੱਧਰਾਂ ਦੇ ਉੱਤੇ, ਇਹਨਾਂ ਨੂੰ ਕਿਉਂ ਸਮਾਂ ਰਹਿੰਦੇ ਹੱਲ ਨਹੀਂ ਕੀਤਾ ਜਾ ਰਿਹਾ? ਔਰ ਜੇ ਸਮਾਂ ਰਹਿੰਦੇ ਹੱਲ ਹੋਏਗਾ ਤਾਂ ਸ਼ਾਇਦ ਬਹੁਤ ਜ਼ਿਆਦਾ ਇੱਕ ਮਹੱਤਵਪੂਰਨ ਚੀਜ਼ ਰਹੇਗੀ। ਔਰ ਜਿਹੜੀ 34 ਮੈਂਬਰੀ ਕਮੇਟੀ ਹੈ, ਉਹ ਤੇ ਵੀ ਕਈ ਸਵਾਲ ਹੋ ਗਏ ਨੇ ਕਿ ਸਾਨੂੰ ਨਹੀਂ ਪਾਇਆ, ਸਾਨੂੰ ਨਹੀਂ ਪਾਇਆ, ਉਹਦੇ ਤੇ ਵੀ ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਔਰ ਅਗਲੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਨਵਾਂ ਜਥੇਦਾਰ ਕਦੋਂ ਲੱਗਣਾ ਸਹਿਮਤੀ ਵਾਲਾ, ਉਹ ਵੀ ਅਜੇ ਚੱਲ ਰਿਹਾ ਮਾਮਲਾ, ਉਹ ਵੀ ਵਿੱਚੇ ਪਿਆ। ਤੇ ਪੋਲੀਟੀਕਲੀ ਪੰਜ ਮੈਂਬਰੀ ਕਮੇਟੀ ਦਾ ਆਪਣਾ ਇੱਕ ਅਜੇ ਵਰਤਾਰਾ ਚੱਲ ਰਿਹਾ ਤੇ ਉਹਨਾਂ ਦਾ ਇਜਲਾਸ ਤੱਕ ਗੱਲ ਮੁੱਕਣੀ ਹੈ। ਸੁਖਬੀਰ ਸਿੰਘ ਬਾਦਲ ਉਹਨਾਂ ਦਾ ਆਪਣਾ ਤੇ ਉਧਰ ਮਜੀਠੀਆ ਉਹਨਾਂ ਦਾ ਰੌਲਾ ਵਿੱਚ ਚੱਲ ਰਿਹਾ। ਪੰਥ ਦੇ ਵਿੱਚ ਚਾਰ ਚੁਫੇਰੇ ਹਰ ਖੇਤਰ ਦੇ ਵਿੱਚ, ਧਾਰਮਿਕ, ਸਮਾਜਿਕ ਤੇ ਪੋਲੀਟੀਕਲ ਦੇ ਵਿੱਚ ਇਹ ਇੱਕ ਅਨਿਸ਼ਚਿਤਤਾ ਦਾ ਮਾਹੌਲ ਅਜੇ ਤੱਕ ਜਾਰੀ ਹੈ, ਚੱਲ ਰਿਹਾ। ਹਾਂ, ਜਿਹੜੀ 30 ਜੂਨ ਨੂੰ ਉਹਨਾਂ ਨੇ ਮੀਟਿੰਗ ਬੁਲਾਈ ਹੈ ਕੋਰ ਕਮੇਟੀ ਨੇ, ਉਹ ਕੋਈ ਪੋਲੀਟੀਕਲ ਏਜੰਡਾ ਦਿੰਦੀ ਹੈ, ਕੋਈ ਐਕਸ਼ਨ ਪ੍ਰੋਗਰਾਮ ਆਉਂਦਾ, ਇਹ ਦੇਖਣ ਵਾਲੀ ਗੱਲ ਹੈ ਕਿ ਕੋਈ ਨਵਾਂਪਣ ਕੋਈ ਏਜੰਡੇ ਚ ਆਏਗਾ ਜਾਂ ਨਹੀਂ। ਔਰ ਜਿਹੜੇ ਤੋਂ ਹੁਣ ਤੱਕ ਦੀ ਜਿਹੜਾ ਸਵਾਲ ਹੈ ਉਹਦੇ ਚੋਂ ਕੋਈ ਨਜ਼ਰ ਤਾਂ ਉਸ ਰੂਪ ਚ ਨਹੀਂ ਆਉਂਦਾ। ਖੈਰ, ਉਸ ਮੀਟਿੰਗ ਦਾ ਇੰਤਜ਼ਾਰ ਕਰਨਾ ਪਏਗਾ। ਤੇ ਇਦੋਂ ਅਗਲਾ ਜਿਹੜਾ ਸਵਾਲ ਜਿਹੜਾ ਚੱਲ ਰਿਹਾ ਚੀਫ ਖਾਲਸਾ ਦੀਵਾਨ ਦਾ, ਚੀਫ ਖਾਲਸਾ ਦੀਵਾਨ ਦੇ ਵਿੱਚ ਹੁਣ ਉਹਦਾ ਕੀ ਬਣੂਗਾ? ਜੇ 15 ਦਿਨ ਦਿੱਤੇ ਸੀਗੇ ਜਥੇਦਾਰ ਸਾਹਿਬ ਨੇ ਤਾਂ ਕਿ ਜਿਹੜੇ ਬਹੁਤ ਪੁਰਾਣੇ ਹੀ ਚਲੇ ਆ ਰਹੇ ਮੈਂਬਰ ਨੇ ਇਹੋ ਜਿਹੇ ਜਿਹੜੇ ਅੰਮ੍ਰਿਤਧਾਰੀ ਨਹੀਂ ਹੈ, ਨਾਨ ਅੰਮ੍ਰਿਤਧਾਰੀ ਨੇ, ਉਹਨਾਂ ਨੂੰ ਕਿਉਂ ਬਣਾਇਆ, ਉਹਦਾ ਜਵਾਬ ਕੀ ਆਏਗਾ, ਇਹ ਅਜੇ ਉਦੋਂ ਬਾਅਦ ਦੇਖਿਆ ਜਾਏਗਾ। ਪਰ ਇੱਕ ਨਵੀਂ ਗੱਲ ਸਾਹਮਣੇ ਆਈ ਹੈ, ਹਾਲਾਂਕਿ ਇਹ ਗੱਲ ਹੈਗੀ ਹੈ 30 ਮਾਰਚ ਨੂੰ ਜਿਹੜਾ ਇੱਕ ਜਨਰਲ ਇਜਲਾਸ, ਬਜਟ ਇਜਲਾਸ ਟਾਈਪ ਹੁੰਦਾ, ਉਦੋਂ ਦੀ ਕਾਰਵਾਈ ਹੈ। ਕਹਿੰਦੇ ਚੀਫ ਖਾਲਸਾ ਦੀਵਾਨ ਦਾ 500 ਦੇਸ਼ ਵਿਦੇਸ਼ ਦੇ ਵਿੱਚ ਮੈਂਬਰ ਹੈ, ਉਹਦੇ ਚੋਂ 65 ਮੈਂਬਰਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਨੇ ਮੈਂਬਰਸ਼ਿਪ ਦੇ ਤੌਰ ਤੇ। ਔਰ ਜਿਹੜੇ ਸਥਾਪਤੀ ਹੈ ਚੀਫ ਖਾਲਸਾ ਦੀਵਾਨ ਦੇ, ਜਿਹੜੀ ਲਗਾਤਾਰ ਇੱਕ ਟ੍ਰੈਡੀਸ਼ਨ ਹੈ, ਜੇ ਉਹਨਾਂ ਦੀ ਬੈਕਗ੍ਰਾਉਂਡ 'ਚ ਜਾ ਕੇ ਦੇਖੋ ਤਾਂ ਕਿਹਾ ਜਾਂਦਾ, ਉਹ ਕਹਿੰਦੇ ਨੇ ਵੀ ਇਹਦੇ 'ਚ ਇੱਕ ਉਹ ਵੀ ਸੰਵਿਧਾਨ ਦੇ ਵਿੱਚ ਹੀ ਕਿਹਾ, ਜਿਹੜੇ ਅੰਮ੍ਰਿਤਸਰ ਦੇ ਦਾਇਰੇ ਦੇ ਬੰਦੇ ਹੁੰਦੇ ਨੇ, ਜੇ ਉਹ 12 ਮੀਟਿੰਗਾਂ 'ਚ ਵੀ ਸ਼ਾਮਲ ਨਾ ਹੋਣ, ਚੀਫ ਖਾਲਸਾ ਦੀਵਾਨ ਦੀਆਂ 12 ਮੀਟਿੰਗਾਂ ਦੇ ਵਿੱਚ, ਤਾਂ ਉਹ ਮੈਂਬਰ ਨਹੀਂ ਰਹਿ ਸਕਦੇ। ਜਿਹੜੇ ਪੰਜਾਬ ਦੇ ਵਿੱਚ ਜਾਂ ਹੋਰ ਕਿਤੇ ਭਾਰਤ ਦੇ ਵਿੱਚ ਆਲੇ ਦੁਆਲੇ ਅੰਮ੍ਰਿਤਸਰ ਦੇ ਬਾਹਰਲੇ ਮੈਂਬਰ, ਜੇ ਉਹ 15 ਮੀਟਿੰਗਾਂ ਦੇ ਵਿੱਚ ਸ਼ਾਮਲ ਨਾ ਹੋਣ ਤਾਂ ਫਿਰ ਉਹਨਾਂ ਦੀ ਮੈਂਬਰਸ਼ਿਪ ਖਾਰਜ ਹੁੰਦੀ ਹੈ। ਤੇ ਜਿਹੜੇ ਬਾਹਰ ਦੇ ਮੈਂਬਰ ਨੇ ਇੰਡੀਆ ਤੋਂ ਬਾਹਰ ਦੇ, ਤੇ ਜੇ ਉਹ 18 ਮੀਟਿੰਗਾਂ ਦੇ ਵਿੱਚੋਂ ਕਿਸੇ 'ਚ ਵੀ ਸ਼ਾਮਲ ਨਾ ਹੋਣ ਤਾਂ ਉਹਨਾਂ ਦੀ ਮੈਂਬਰਸ਼ਿਪ ਨਹੀਂ ਰਹਿੰਦੀ। ਕਹਿੰਦੇ ਇਹ ਪ੍ਰੋਸੀਜਰ ਹੈ ਜਿਹੜੇ ਬੰਦੇ ਨਹੀਂ ਹੈ। ਇਸੇ ਤਰ੍ਹਾਂ ਇਹਦਾ ਮਤਲਬ bikram singh majithia ਦੇ ਪਿਤਾ ਜੀ ਸਤਿਆਜੀਤ ਸਿੰਘ ਸਮੇਤ ਜਿਹੜੇ 65 ਮੈਂਬਰ, ਅੰਮ੍ਰਿਤਸਰ ਦੇ 8 ਮੈਂਬਰ ਨੇ, ਜਿਹੜਿਆਂ ਦੀ ਮੈਂਬਰਸ਼ਿਪ ਗਈ ਹੈ, ਉਹ ਲੋਕਲ ਹੁੰਦੇ ਹੋਏ ਵੀ ਜਾਂ ਕੋਈ ਲੁਧਿਆਣੇ ਦਾ ਹੁੰਦਾ, ਕੋਈ ਕਿਤੇ ਹੁੰਦਾ ਹੋਇਆ, ਇੰਨੀਆਂ ਇੰਨੀਆਂ ਮੀਟਿੰਗਾਂ ਚੋਂ ਕਿਸੇ 'ਚ ਵੀ ਨਹੀਂ ਗਏ। ਤਾਂ ਇਹ ਮੰਨਿਆ ਜਾਂਦਾ ਕਿ ਉਹ ਹੋ ਸਕਦਾ ਕੋਈ ਡੋਨੇਟ ਕਰਦੇ ਹੋਣ ਚੀਫ ਖਾਲਸਾ ਦੀਵਾਨ 'ਚ, ਪਰ ਮੈਂਬਰ ਰਹਿ ਕੇ ਐਕਟਿਵ ਰੋਲ ਅਪਣਾਉਣ ਦੇ ਲਈ ਸ਼ਾਇਦ ਉਹ ਤਿਆਰ ਨਹੀਂ ਦਿਖਦੇ, ਜਿਹਦੇ ਕਰਕੇ ਇਹ ਗੱਲ। ਹੁਣ ਕਹਿੰਦੇ ਨੇ ਅਗਲੀ ਮੀਟਿੰਗ ਹੋਣੀ ਹੈ, ਸ਼ਾਇਦ ਕੋਈ ਇਹੋ ਜਿਹਾ ਹੱਲ ਵੀ ਕੱਢਿਆ ਜਾਏ ਕਿ ਇਹ ਜਿਹੜੀ ਸਾਰੀਆਂ ਨਾਰਾਜ਼ਗੀਆਂ ਨੇ ਇੱਕ ਦੂਜੇ ਦੇ ਨਾਲ ਆਪਸਦਾਰੀ ਦੇ ਵਿੱਚ, ਕੋਈ ਇਹੋ ਜਿਹਾ ਮਾਮਲਾ ਨਾਨ ਮੈਂਬਰ ਵੀ ਹੋ ਸਕਦਾ। ਜਿਵੇਂ ਚੰਡੀਗੜ੍ਹ ਇੱਕ ਪ੍ਰੈਸ ਕਲੱਬ ਹੈ, ਪ੍ਰੈਸ ਕਲੱਬ ਦੇ ਵਿੱਚ ਜਿਹੜੇ ਤਾਂ ਪੱਤਰਕਾਰ ਨੇ ਉਹ ਵੋਟਰ ਨੇ, ਤੇ ਨਾਨ ਪੱਤਰਕਾਰ ਵੀ ਬਹੁਤ ਸਾਰੇ ਮੈਂਬਰ ਬਣੇ ਹੋਏ ਨੇ, ਕਿਉਂਕਿ ਉਹਦੇ ਨਾਲ ਫਾਈਨਾਂਸ ਵੀ ਜੁੜਿਆ, ਵੱਖ-ਵੱਖ ਨੇ, ਉਹ ਆਉਂਦੇ ਨੇ ਐਜ ਏ ਮੈਂਬਰ ਹੈਗੇ ਨੇ, ਪਰ VOTING right ਨਹੀਂ ਹੁੰਦਾ ਉਹਦੇ ਅਹੁਦੇਦਾਰ ਚੋਣ ਦੇ ਵਿੱਚ। ਕੀ ਜਿਹੜੇ ਗੈਰ ਸਰਗਰਮ ਮੈਂਬਰ ਨੇ ਕਿਸੇ ਨਾ ਕਿਸੇ ਰੂਪ 'ਚ ਸਹਾਇਤਾ ਕਰਦੇ ਹੋਣਗੇ ਚੀਫ ਖਾਲਸਾ ਦੀਵਾਨ ਦੀ, ਅਗਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਨਾਨ VOTING member ਦੇ ਤੌਰ ਦੇ ਉੱਤੇ ਅਟੈਚ ਕੀਤਾ ਜਾ ਸਕਦਾ। ਜਿਹੜੀਆਂ ਚਰਚਾ ਵੀ ਸ਼ਾਇਦ ਚੀਫ ਖਾਲਸਾ ਦੀਵਾਨ ਦੇ ਕੁਝ ਮੋਤਬਰਾਂ ਦੇ ਵਿੱਚ ਚੱਲਦੀ ਹੈ, ਸ਼ਾਇਦ ਇਹੋ ਜਿਹਾ ਹੀ ਕੋਈ ਹੱਲ ਜਾਂ ਇਹੋ ਜਿਹੀ ਕੋਈ ਗੱਲ ਸ਼ਾਇਦ ਉਹਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੋਚੀ ਜਾ ਰਹੀ ਹੈ, ਜਿਹੜੀ ਗੱਲ ਲੱਗ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਢੰਗ ਦੇ ਨਾਲ ਜਿਹੜੇ ਰਾਅ ਦੇ ਵਿੱਚ ਜਿਹੜਾ ਬਹੁਤ ਸਾਰਾ ਰੌਲਾ, ਇਹ ਏਜੰਸੀ ਤਾਂ ਭਾਵੇਂ ਬਾਹਰ ਕੰਮ ਕਰਦੀ ਹੈ, ਕਿਉਂਕਿ ਓਵਰਆਲ ਇੰਟਰਨੈਸ਼ਨਲ ਸਾਰੀ ਸਿਕਿਉਰਿਟੀ ਦੀ ਜਿਹੜੀ ਜ਼ਿੰਮੇਵਾਰੀ RAW ਦੀ ਹੁੰਦੀ ਹੈ, ਔਰ ਉਹਦੇ ਵਿੱਚ ਮਲੇਰਕੋਟਲੇ ਨਾਲ ਸਾਹਿਬ ਪਹਿਲਾਂ ਵੀ, ਇਹ ਤੋਂ ਪਹਿਲਾਂ ਸਿਨਹਾ ਤੋਂ ਪਹਿਲਾਂ ਪੰਜਾਬ ਕੇਡਰ ਦੇ ਅਫਸਰ ਸੀਗੇ। ਖਾਸ ਤੌਰ ਤੇ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਉਦੋਂ ਕਾਫੀ ਜ਼ਿਆਦਾ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੇ ਸਾਮੰਤ ਗੋਇਲ ਉਦੋਂ ਸੀਗੇ ਰਾਅ ਦੇ ਚੀਫ ਪੰਜਾਬ ਤੋਂ, ਉਹਨਾਂ ਦਾ ਰੋਲ ਕਹਿੰਦੇ ਕਿਸਾਨ ਅੰਦੋਲਨ ਦੀ ਲੀਡਰਸ਼ਿਪ ਦੇ ਨਾਲ ਕਾਫੀ ਜ਼ਿਆਦਾ ਸੀਗਾ, ਤੇ ਬੜੇ ਤਾਂ ਇੱਥੇ ਕੰਟਰੋਵਰਸੀ ਓਪਨ ਹੋ ਗਈ ਸੀ ਕਦੇ ਕਦੇ ਤਾਂ। ਇੱਕ ਤਾਂ ਇੱਥੋਂ ਤੱਕ ਚਲੀ ਗਈ ਸੀ ਜਿਹੜੇ ਕਹਿੰਦੇ ਕਿਸਾਨ ਯੂਨੀਅਨ ਦੇ ਇੱਕ ਬੰਦੇ ਨਾਲ ਤਾਂ ਜੀ ਕਾਫੀ ਜ਼ਿਆਦਾ ਸੰਬੰਧ ਸੀ, ਉਹਨਾਂ ਨੂੰ ਮਨਾ ਲਿਆ, ਜਥੇਬੰਦੀ ਟੁੱਟ ਵੀ ਗਈ ਉਹਨਾਂ ਐਲੀਗੇਸ਼ਨਾਂ ਦੇ ਨਾਲ। ਦੋ ਜਥੇਬੰਦੀਆਂ ਬਣੀਆਂ ਹੋਈਆਂ ਸੀਗੀਆਂ ਕਿ ਸਾਮੰਤ ਗੋਇਲ ਨਾਲ ਰਿਲੇਸ਼ਨ ਸੀਗੇ ਜੀ ਇੱਕ ਲੀਡਰ ਦੇ, ਹੈਗੇ ਸੀ ਨਹੀਂ ਸੀ, ਉਹ ਤਾਂ ਵਿਚਾਰੇ ਬਾਰ-ਬਾਰ ਕਹਿੰਦੇ ਰਹੇ ਜਾਂ ਕੁਝ ਨਹੀਂ ਸੀ, ਪਰ ਕੌਣ ਸੁਣਦਾ? ਇੱਕ ਜਦੋਂ ਕੋਈ ਗੱਲਾਂ ਚੱਲਦੀਆਂ ਨੇ ਉਸ ਲੈਵਲ ਦੇ ਉੱਤੇ ਚੱਲਦੀਆਂ ਰਹਿੰਦੀਆਂ ਨੇ। ਇਹ ਇੱਕ ਅਲੱਗ ਗੱਲ ਹੈ ਕਿ ਸਟੇਟ ਦੇ ਵਿੱਚ ਜਦੋਂ ਵੀ ਡੀਲ ਕਰਨਾ ਤਾਂ ਬਹੁਤ ਸਾਰੇ ਲੋਕਾਂ ਨੂੰ ਐਵੇਂ ਵਰਤੋਂ 'ਚ ਜਿਹੜੀ ਵਰਤੀ ਜਾਂਦੀ ਹੈ ਸਰਕਾਰਾਂ ਵੱਲੋਂ, ਭਾਵੇਂ ਉਹਦਾ ਲੋਕਲ ਰੋਲ ਨਾ ਵੀ ਹੋਵੇ। ਤੇ ਹੁਣ ਪਰਾਗ ਜੈਨ ਪੰਜਾਬ ਕੇਡਰ ਦੇ ਅਫਸਰ ਦੁਬਾਰਾ ਉਸ ਜਿਹੜੀ ਟੌਪ ਸੀਟ ਹੈ ਰਾਅ ਦੀ, ਉਹਨੂੰ ਜੁਆਇਨ ਕਰਨਗੇ। 1999 ਬੈਚ ਦੇ ਅਫਸਰ ਨੇ, ਚੰਡੀਗੜ੍ਹ ਦੇ ਵੀ ਐਸਐਸਪੀ ਰਹੇ, ਉਹ ਡੀਆਈਜੀ ਆਈਜੀ ਹੋਰ ਰਹਿ ਕੇ ਤੇ ਇਹ ਤੋਂ ਬਾਅਦ ਰਾਅ ਦੇ ਵਿੱਚ ਕਹਿੰਦੇ ਨੇ ਉਹਨਾਂ ਨੇ ਆਪਰੇਸ਼ਨ ਸੰਧੂਰ ਦੇ ਵਿੱਚ ਵੀ ਕਹਿੰਦੇ ਕਾਫੀ ਰੋਲ ਨਿਭਾਇਆ ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਇਹ ਤੋਂ ਪਹਿਲਾਂ ਜਦੋਂ 370 ਧਾਰਾ ਐਵੋਲੂਸ਼ਨ ਕਰਕੇ ਖਤਮ ਕਰਕੇ ਅੱਗੇ ਵਧਣ ਦੀ ਜਿਹੜੀ ਗੱਲ ਸੀ, ਉਹਦੇ ਵਿੱਚ ਵੀ ਉਹਨੇ ਕੰਮ ਕੀਤਾ ਤੇ ਉਹ ਸਾਰੇ ਕਿਸ ਦਾ ਰਿਵਾਰਡ ਜਿਹੜਾ ਉਸ ਲੈਵਲ ਦੇ ਉੱਤੇ ਮੇਰੇ ਖਿਆਲ ਹੈ ਦਿੱਤਾ ਗਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਹ ਜਿਹੜਾ ਸਾਰਾ ਮਾਮਲਾ ਹੈ, ਜਿਹੜਾ ਰਾਅ ਦਾ ਜਿਹੜਾ ਮਾਮਲਾ ਹੈ, ਪੰਜਾਬ ਕੇਡਰ ਦਾ ਮਾਮਲਾ, ਇੱਕ ਪੰਜਾਬ ਨੂੰ ਵੀ ਮਾਣ, ਪੰਜਾਬ ਦੇ ਅਫਸਰ ਜਾਂਦੇ ਨੇ, ਉਹ ਇੱਕ ਅਲੱਗ ਗੱਲ ਹੈ, ਪਰ ਨਾਲ ਦੀ ਨਾਲ ਹੋ ਸਕਦਾ ਪੰਜਾਬ ਦੀਆਂ ਜਿਹੜੀਆਂ ਅੰਦੋਲਨ ਨੇ, ਪੰਜਾਬ ਦੇ ਜਿਹੜੇ ਇੱਕ ਤਾਲੁਕਾਤ ਨੇ ਆਪਸ ਦੇ ਵਿੱਚ, ਉਹਨਾਂ 'ਚ ਵੀ ਕੋਈ ਨਾ ਕੋਈ ਭੂਮਿਕਾ ਕਿਹੋ ਜਿਹੀ ਰਹੇਗੀ ਪਹਿਲਾਂ ਵਾਲੇ ਚੀਫ ਵਾਂਗ ਜਾਂ ਹੁਣ ਵਾਲੇ ਉਸ ਸਾਰੇ ਮਾਮਲੇ ਦੇ ਵਿੱਚ, ਔਰ ਇਹ ਉਦੋਂ ਅਗਲੀ ਗੱਲ ਹੈ, ਦੇਖਣ ਵਾਲੀ ਗੱਲ ਹੋਏਗੀ। ਇਸ ਕਰਕੇ ਇਹ ਜਿਹੜੇ ਸਾਰੇ ਸਵਾਲ ਜਿਸ ਲੈਵਲ ਦੇ ਉੱਤੇ ਸਾਡੇ ਕੋਲ ਆ ਰਹੇ ਨੇ ਜਿਹੜੀਆਂ ਚੀਜ਼ਾਂ ਦੇ ਵਿੱਚ, ਪਰ ਵੱਡੇ ਸਵਾਲਾਂ ਦੇ ਤੌਰ ਦੇ ਉੱਤੇ ਕੁਝ ਠੋਸ ਚੀਜ਼ਾਂ ਜਿਹੜੀਆਂ ਨੇ ਭਗਵੰਤ ਮਾਨ ਸਰਕਾਰ ਤੇ ਜ਼ਰੂਰ ਜਾਂ ਗਵਰਨਮੈਂਟ ਆਫ ਇੰਡੀਆ ਤੇ ਜ਼ਰੂਰ ਨੇ। ਕੁਝ ਲੋਕ ਇਹ ਕਹਿੰਦੇ ਨੇ ਕਿ ਜਿਹੜੀ ਪੋਲੀਟੀਕਲ ਧਿਰਾਂ ਨੇ ਸਾਰੀਆਂ, ਉਹ ਇਸ ਗੱਲ ਤੇ ਇੱਕ ਕੰਸੈਂਸਸ ਕਿਉਂ ਨਹੀਂ ਬਣਾਉਂਦੀਆਂ ਕਿ ਸਾਡਾ ਪੈਟਰਨ ਠੀਕ ਚੱਲੇ, ਏਜੰਸੀਆਂ ਦੀ ਦੁਰਵਰਤੋਂ ਬੰਦ ਹੋਵੇ, ਏਜੰਸੀਆਂ ਬਿਲਕੁਲ ਆਪਣੇ ਢੰਗ ਦੇ ਨਾਲ ਨਿਰਪੱਖ ਤੌਰ ਤੇ ਕੰਮ ਕਰ ਸਕਣ। ਸੁਪਰੀਮ ਕੋਰਟ ਦੀਆਂ ਕਈ ਜੱਜਮੈਂਟਾਂ ਇਹਨਾਂ ਚੀਜ਼ਾਂ 'ਚ ਆ ਗਈਆਂ, ਉਹ ਰਾਅ ਹੋਵੇ, ਉਹ ਵਿਜੀਲੈਂਸ ਹੋਵੇ, ਉਹ ਈਡੀ ਹੋਵੇ, ਉਹ ਇਨਕਮ ਟੈਕਸ ਦਾ ਮਾਮਲਾ ਹੋਵੇ, ਉਹ ਸੀਬੀਆਈ ਹੋਵੇ, ਇਹਨਾਂ ਏਜੰਸੀਆਂ ਦੀ ਜਿਹੜੀ ਪੋਲੀਟੀਕਲ ਵਰਤੋਂ ਹੈ, ਉਹ ਵਰਤੋਂ ਜੇਕਰ ਹੁੰਦੀ ਰਹੇਗੀ ਤਾਂ ਜਿਹੜੀ ਭਰੋਸੇਯੋਗਤਾ ਇਹਨਾਂ ਏਜੰਸੀਆਂ ਦੀ ਜਾਂ ਇਹਨਾਂ ਦੇ ਸਟਾਫ ਦੀ ਜਾਂ ਵੱਖ-ਵੱਖ ਦੀ, ਉਹ ਸਾਰਿਆਂ ਦੇ ਸਾਹਮਣੇ ਆਉਂਦੀ ਰਹੇਗੀ ਉਸੇ ਲੈਵਲ ਦੇ ਉੱਤੇ। ਇੱਕ ਗੱਲ ਹੋਰ ਜਿਹੜੀ ਇੰਪੋਰਟੈਂਟ ਗੱਲ ਹੈਗੀ ਹੈ ਕਿ ਸਾਡੀਆਂ ਅਦਾਲਤਾਂ ਦਾ ਜਿਹੜਾ ਸੈਟਅਪ ਵੀ ਹੈ, ਔਰ ਕੀ ਇਹ ਸਮਾਂ ਰਹਿੰਦੇ ਇਹ ਕੌਣ ਬਾਉਂਡ ਕਰੇਗਾ ਇਹਨਾਂ ਚੀਜ਼ਾਂ ਨੂੰ ਕਿ ਸਮੇਂ ਤੇ ਚਲਾਨ ਪੇਸ਼ ਹੋਣਾ ਨਿਹਾਇਤ ਜ਼ਰੂਰੀ ਹੈ। ਜੇਕਰ ਨਹੀਂ ਕਰਦੀ ਕੋਈ ਬਾਕੀ ਦੀਆਂ ਚੀਜ਼ਾਂ ਜਿਹੜੀ ਇਨਵੈਸਟੀਗੇਸ਼ਨ ਏਜੰਸੀਜ਼ ਨੇ, ਤਾਂ ਉਹਨਾਂ ਨੂੰ ਕੀ ਫਰਕ ਪੈਂਦਾ, ਕੋਈ ਫਰਕ ਪੈਂਦਾ ਲੀਗਲੀ ਜਾਂ ਨਹੀਂ ਪੈਂਦਾ? ਔਰ ਕੀ ਮੁਕੱਦਮੇ ਜਿੰਨੇ ਪੈਂਡਿੰਗ ਪਏ ਰਹਿੰਦੇ ਨੇ ਸਾਲਾਂ ਦਰ ਸਾਲ, ਉਹਨਾਂ ਤੇ ਫੈਸਲੇ ਨਹੀਂ ਹੁੰਦੇ। ਜਦੋਂ ਇੰਨੇ ਸਾਲਾਂ 'ਚ ਫੈਸਲੇ ਨਹੀਂ ਹੁੰਦੇ ਤਾਂ ਲੋਕਾਂ ਸਾਹਮਣੇ ਹਕੀਕਤ ਨਹੀਂ ਆਉਂਦੀ, ਕੌਣ ਜ਼ਿੰਮੇਵਾਰ ਹੈ, ਕੌਣ ਨਹੀਂ ਜ਼ਿੰਮੇਵਾਰ। ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਿਆ ਜਾਏਗਾ, ਇਹ ਬੇਹੱਦ ਜ਼ਰੂਰੀ ਚੀਜ਼ਾਂ ਨੇ। ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।